ਆ ਆ ਗਿਆ ਖੇਤ, ਸਾਧ ਸੰਗਤ, ਖੇਤ। ਇਸ ਖੇਤ ਦੇ ਵਿੱਚ ਪਹਿਲਾਂ ਸਾਡੇ ਬਾਬਾ ਘੁੱਲਾ, ਦੁੱਲਾ ਸਿੰਘ ਤੇ ਭਾਨ ਸਿੰਘ ਹੋਣੀ ਇਹ ਖੇਤ ਦੇ ਵਿੱਚ ਕੰਮ ਕਰਕੇ ਗਏ ਆ, ਹਲ ਵਾਹੇ ਆ। ਉਸ ਤੋਂ ਬਾਅਦ ਸਾਡੇ ਬਾਪੂ ਹੋਣੀ ਚਾਰ ਭਰਾ, ਬਿਸ਼ਨ ਸਿੰਘ, ਭੀਮ ਸਿੰਘ, ਗੁਰਦਿਆਲ ਸਿੰਘ, ਅਮਰ ਸਿੰਘ, ਦੋ ਸਾਡੀਆਂ ਭੂਆ ਜਿਨ੍ਹਾਂ ਨੇ ਕਪਾਹ ਵੀ ਇੱਥੇ ਚੁਗੀ ਹੋਊਗੀ, ਮੱਕੀਆਂ ਵੀ ਡੁੰਗੀਆਂ ਹੋਣਗੀਆਂ, ਕਪਾਹਾਂ ਵੀ ਚੁਗੀਆਂ ਹੋਣਗੀਆਂ। ਐ ਹੋਰ ਵੀ ਕੰਮ, ਰੋਟੀ ਪਾਣੀ ਵੀ ਖੇਤ ਲੈ ਕੇ ਆਈਆਂ ਹੋਣਗੀਆਂ। ਉਸ ਤੋਂ ਬਾਅਦ ਸਾਡੀ ਬੀਬੀ ਹੋਣੀ ਆ ਗਈਆਂ, ਉਹ ਵੀ ਇੱਥੇ ਰੋਟੀ ਲੈ ਕੇ ਆਉਂਦੀਆਂ ਹੋਣਗੀਆਂ। ਬਾਪੂ ਹੋਣਾਂ ਨੇ ਇੱਥੇ ਹਲ ਵਾਹੇ ਆ। ਇਹ ਖੇਤ ਦੇ ਵਿੱਚ ਤੁਹਾਨੂੰ ਦਿਖਾਉਣਾ ਸਾਰਾ ਖੇਤ ਦਾਲੇ ਦਾਲੇ, ਜਿਹੜੇ ਖੇਤ ਦੇ ਵਿੱਚ ਬਾਪੂ ਹੋਣਾਂ ਨੇ, ਚਾਚੇ ਹੋਣਾਂ ਨੇ, ਆਮਰ ਚਾਚੇ ਹੋਣਾਂ, ਸਾਰਿਆਂ ਨੇ ਹਲ ਵਾਹੇ ਆ। ਤੇ ਉਹ ਖੇਤ ਆ ਜਿਹਦੇ ਵਿੱਚ ਅੱਜ ਇੱਥੇ ਮੈਂ ਬੈਠਾ ਹੁਣ। ਹੁਣ ਅਸੀਂ ਹੈਗੇ ਆ ਗਾਂਹ ਉਹਨਾਂ ਦੇ ਸਾਰੇ ਤੁਹਾਨੂੰ ਦਿਖਾਉਣਾ ਵੀ ਆਹ ਖੇਤ ਆ ਉਹ। ਆਹ ਸਾਡੇ ਹੁਣ ਤਾਂ ਬੂਟੇ ਲਾਏ ਹੋਏ ਆ ਮੇਰੇ। ਆਹ ਦੇ ਆਹ ਕਿੰਨੂ ਕਿੰਨਾ ਲੱਗਿਆ, ਲੈ ਦੇਖੋ। ਖੇਤ ਮੇਰੇ ਬਹੁਤ ਕਿੰਨੂ ਲਾਏ ਹੋਏ ਆ, ਦੇਖੋ ਕਿੰਨੂਆਂ ਦਾ ਬੂਟਾ ਕਿੰਨੇ ਲੱਗੇ ਆ। ਇੱਧਰ ਅਮਰੂਦ ਸੀ, ਇਹਨਾਂ ਨੂੰ ਬੇਸਾਬਾ ਅਮਰੂਦ ਲੱਗਿਆ ਵਾ ਸੀ, ਬਹੁਤ ਅਮਰੂਦ ਖਾਧੇ ਆ। ਆਹ ਸਾਧ ਸੰਗਤ ਇੱਧਰ ਆ, ਆਹ ਖੇਤ ਆ ਉਹ ਸਾਰਾ। ਆਹ ਦੇ ਆਹ ਖੇਤ ਜਿੱਥੇ ਸਾਡੇ ਬਾਬੇ ਹੋਣਾਂ ਨੇ, ਸਾਡੇ ਬਾਪੂ ਹੋਣਾਂ ਨੇ ਹਲ ਵਾਹੇ। ਆਹ ਖੇਤ ਆ, ਆਹ ਸਾਰਾ ਆਹ ਦੇ ਧੜ ਲੱਗੀ ਆ ਉਧਰ ਹੋ ਪਰੇ ਨੂੰ ਜਾਵੜਾ। ਸਾਡੇ ਇੱਥੇ ਨੌ ਕਿੱਲੇ ਪੈਲੀ ਦੇ ਆ। ਆਹ ਦੇ ਆ ਸਾਰੇ ਆਹ ਚਾਰ ਪਾਇਆ ਵਾ ਹਰਮਨ ਉਹਨਾਂ ਦਾ। ਆਹ ਦੇ ਆ ਝੋਨਾ ਲੱਗਿਆ, ਆਹ ਅਮਰੂਦਾਂ ਦੇ ਬੂਟੇ ਆ। ਉਹ ਪਹਿਲੇ ਪਾਸੇ ਮੇਰਾ ਵਾਹਣ ਪਿਆ, ਅਸੀਂ ਉਹਦੇ ਛੋਲੇ ਆ, ਜਦੋਂ ਇਹਨਾਂ ਨੇ ਝੋਨਾ ਵੱਢ ਲਿਆ ਉਦੋਂ ਇਹ ਵਾਹਣ ਵਾਹ ਕੇ ਇਹਦੇ ਛੋਲੇ ਛਾਲੇ ਲਾਵਾਂਗੇ। ਤੇ ਜੇ ਕੋਈ ਬੰਦਾ ਮੇਰੇ ਆ ਗਿਆ ਤਾਂ ਦਿਹਾੜੀ ਵਾਲਾ ਲੋਟ, ਅਸੀਂ ਦਿਹਾੜੀ ਲਾ ਕੇ ਤੇ ਉਹਨੂੰ ਮੈਂ ਪੱਟ ਕੇ ਇਹਦੇ ਛੋਲੇ ਤੇ ਸਰ੍ਹੋਂ ਲਾ ਦਿਆਂਗੇ। ਇਹ ਆ ਤੇ ਸਾਡੇ ਗੁਰਦਿਆਲ ਚਾਚਾ, ਬਾਪੂ ਭੀਮ, ਬਿਸ਼ਨ ਆਮਰ ਇੱਥੇ ਵਾਹ ਕੇ ਗਏ ਆ ਪੈਲੀਆਂ। ਇਹ ਖੇਤ 'ਚ ਕਪਾਹਾਂ ਵੀ ਬੀਜੀਆਂ ਹੋਣਗੀਆਂ, ਮੱਕੀਆਂ ਵੀ ਬੀਜੀਆਂ ਹੋਣਗੀਆਂ, ਕਮਾਦ ਵੀ ਲਾਏ ਸੀ, ਜਿਹੜੇ ਗੰਨੇ ਘੜ ਕੇ ਗੁੜ ਬਣਾਉਂਦੇ ਹੁੰਦੇ ਸੀ। ਸਾਧ ਸੰਗਤ, ਹੌਲੀ ਹੌਲੀ ਸਮਾਂ ਆਉਂਦਾ ਤੇ ਜਾਂਦਾ ਰਹਿੰਦਾ, ਮਗਰ ਪੀੜ੍ਹੀ ਦਰ ਪੀੜ੍ਹੀ ਘਰ ਤੁਰਿਆ ਜਾਂਦਾ। ਸਾਡੀ ਘੁੱਲਾ ਦੁੱਲਾ ਸਿੰਘ ਹੋਣੀ, ਉਸ ਤੋਂ ਬਾਅਦ ਬਿਸ਼ਨ ਅਮਰ ਹੋਣੀ, ਉਸ ਤੋਂ ਬਾਅਦ ਅਸੀਂ ਆ ਗਏ ਜੀਤ ਹੋਣੀ। ਹੁਣ ਸਾਡੇ ਵੀ ਮੇਰੇ ਇੱਕ ਲੜਕਾ ਇੱਕ ਪੂਰੇ ਦੇ ਆ ਤੇ ਇੱਕ ਹੀ ਸਾਡੇ ਪੀਤੇ ਦੇ ਆ। ਤਿੰਨ ਘਰ ਆ ਅਸੀਂ, ਤਿੰਨਾਂ ਦੇ ਸਾਡੇ ਇੱਕ ਇੱਕ ਬੇਟਾ ਵਾ। ਗਾਂਹ ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੇ, ਇੱਕ ਇੱਕ ਹੀ ਗਾਂਹ ਸਾਡੇ ਮੇਰੇ ਪੋਤਾ ਵਾ। ਤੇ ਐਂ ਗਾਂਹ ਦੀ ਗਾਂਹ ਸਾਡੀ ਪੀੜ੍ਹੀ ਆ ਜਿਹੜੀ, ਉਹ ਪੀੜ੍ਹੀ ਦਰ ਪੀੜ੍ਹੀ ਚੱਲੀ ਜਾਂਦਾ ਕੰਮ। ਤੇ ਗਾਂਹ ਦੀਆਂ ਆਹ ਖੇਤ ਦੇ ਵਿੱਚ ਅਸੀਂ ਕੰਮ ਕਰਕੇ ਰੋਟੀ ਪਾਣੀ ਖਾਈ ਜਾਂਦੇ ਹਾਂ। ਆਹ ਉਹ ਖੇਤ ਆ ਜਿੱਥੇ ਸਾਡੀ ਬੀਬੀ ਹੋਣਾਂ ਨੇ, ਸਾਡੀਆਂ ਮਾਸੀ ਹੋਣਾਂ ਨੇ, ਸਾਡੀਆਂ ਚਾਚੀਆਂ ਨੇ। ਤੇ ਇੱਧਰ ਸਾਡੇ ਨਾਲ ਗੁਆਂਢ ਖੇਤ ਆ ਕਰਤਾਰ ਕੇ, ਆਪਣੇ ਕਰਤਾਰ ਚਾਚੇ ਕੇ। ਹੁਣ ਇਹ ਵੀ ਰਹੇ ਆ ਗੁਰਨਾਮ ਚਾਚਾ ਤਾਇਆ ਤੇ ਕਰਤਾਰ ਚਾਚਾ ਹੋ ਗਿਆ, ਤੇ ਫਿਰ ਇਹਨਾਂ ਦੇ ਗਾਂਹ ਹੋ ਗਏ ਰਾਜਾ ਹੋ ਗਿਆ, ਜੀਤਾ ਹੋ ਗਿਆ, ਗਾਂਹ ਕੱਪੂ ਹੋ ਗਿਆ। ਹੁਣ ਕੱਪੂ ਦੇ ਗਾਂਹ ਇੱਕ ਲੜਕਾ ਉਹ ਬਾਹਰ ਗਿਆ ਵਾ। ਹੁਣ ਕਰਤਾਰ ਦੇ ਸ਼ਿੰਗਾਰਾ ਤੇ ਪਾਲ ਆ, ਪਾਲ ਬਾਹਰ ਆ, ਸ਼ਿੰਗਾਰਾ ਇੱਥੇ ਆ। ਕਿ ਸ਼ਿੰਗਾਰੇ ਦੇ ਇੱਕ ਮੁੰਡਾ ਵਾਘੂ, ਉਹ ਇੱਥੇ ਖੇਤੀ ਕਰਦੇ ਆ ਬਹੁਤ ਵਧੀਆ ਆਪਦੀ ਆ। ਸਾਡੇ ਗੁਆਂਢ ਆ, ਸਾਡਾ ਆਪਸ ਵਿੱਚ ਬਹੁਤ ਪਿਆਰ ਆ, ਬਹੁਤ ਪਿਆਰ ਆ। ਇੱਕ ਦੂਜੇ ਦੇ ਨਾਲ ਮਿਲ ਕੇ ਰਹਿੰਦੇ ਹਾਂ, ਇਕੱਠੇ ਰਹਿੰਦੇ ਹਾਂ। ਕੋਲੇ ਸੰਦ ਵਲੇਵਾਂ ਵੀ ਇੱਕ ਦੂਜੇ ਤੋਂ ਮੰਗ ਲਈਦਾ, ਤਵੀਆਂ, ਸੁਹਾਗਾ, ਕੋਈ ਹੋਰ ਚੀਜ਼, ਪਾਣੀ ਵੀ ਮੋਟਰ ਤੋਂ ਇੱਕ ਦੂਜੇ ਦੇ ਲਾ ਲਈਦਾ ਕਿਤੇ ਲੋੜ ਪੈ ਜੇ। ਐਂ ਸਾਧ ਸੰਗਤ ਇੱਕ ਦੂਜੇ ਦਾ ਪਿਆਰ ਵੀ ਹੋਣਾ ਬਹੁਤ ਜ਼ਰੂਰੀ ਆ। ਐਂ ਇਹ ਸਮਾਂ ਲੰਘਦਾ ਗਿਆ, ਦੇਖ ਲਓ ਤੁਸੀਂ, ਉਹੀ ਮੋਟਰ ਹੈ, ਜਗ੍ਹਾ ਉਵੇਂ ਪਈ ਹੈ, ਮੋਟਰਾਂ ਵੀ ਉਹ ਜਿਹੜੀ ਆ ਮੋਟਰ ਸਾਡੇ ਅੱਜ ਲੱਗੀ ਵੀ ਹੈ ਨਾ, ਇਹ ਘੱਟੋ ਘੱਟ ਸਾਡੇ ਪੈਂਹਠ ਸਾਲ, ਪੈਂਹਠ ਤੋਂ ਵੀ ਪਹਿਲਾਂ ਦੀ ਵੀ ਲੱਗੀ ਹੋਊਗੀ। ਲਾ ਲਓ ਸਾਹਿਬ ਪੈਂਤੀ ਤੇ ਪੱਚੀ, ਪੈਂਤੀ ਤੇ ਪੱਚੀ, ਸੱਠ ਸਾਲ ਹੋ ਗਏ। ਹਾਂ, ਸੱਠ ਸਾਲ ਹੋ ਗਏ ਮੋਟਰ, ਸੱਠ ਤੋਂ ਵੀ ਉੱਤੇ ਹੀ ਹੋ ਗਏ। ਹਾਂ, ਬਾਹਰ ਤਰੇੜ ਦੀ ਲੱਗੀ। ਮੈਂ ਬਾਹਲਾ ਛੋਟਾ ਸੀ, ਚੱਕ ਕੇ ਲਿਆਏ ਸੀ, ਮੈਨੂੰ ਬਿਸ਼ਨ ਤਾਇਆ ਚੱਕ ਕੇ ਲਿਆਇਆ ਸੀ ਮੋਢਿਆਂ ਤੇ, ਜਦ ਅਸੀਂ ਕਨੈਕਸ਼ਨ ਲਿਆ। ਤੇ ਲਾਟੂ ਹੁਣੀ ਹੁੰਦੇ ਸੀ, ਮੱਲ ਹੁੰਦਾ ਸੀ ਉੱਥੋਂ ਦਾ ਜੱਤਵਾਲ ਦਾ, ਮਾਲੂ ਮੱਲ ਲਾਟੂ, ਇਹ ਆਪਣੇ ਉਦੋਂ ਜੱਤਵਾਲ ਵਾਲੇ ਇੱਥੇ ਕੰਮ ਕਰਦੇ ਹੁੰਦੇ ਸੀ ਆਪਣੇ ਬਹੁਤ ਬਿਜਲੀ ਦਾ। ਉਹਨਾਂ ਨੇ ਮੋਟਰ ਸਾਡੀ ਆ ਕੇ ਲਾਈ ਸੀ, ਕਨੈਕਸ਼ਨ ਜਦੋਂ ਲਿਆ ਸੀ ਤੇ ਪਹਿਲੇ ਦਿਨ। ਮੈਨੂੰ ਉਮੀਦ ਆ ਵੀ ਬਾਹਠ ਤਰੇਹਠ ਦੀ ਗੱਲ ਆ ਇਹ। ਤੇ ਉਦੋਂ ਜਦੋਂ ਲੜਾਈ ਜਿਹੀ ਲੱਗੀ, ਮੈਨੂੰ ਚੇਤਾ, ਬਲਬ ਨਹੀਂ ਸੀ ਜਗਾਉਂਦੇ ਹੁੰਦੇ, ਮੋਟਰਾਂ ਤੇ ਪਾਣੀ ਲਾਉਂਦੇ ਹੁੰਦੇ ਸੀ ਆ ਚਰੀਆਂ ਚੁਰੀਆਂ ਤੇ। ਮੈਂ ਤਾਏ ਦੇ ਨਾਲ ਆਇਆ ਸੀ ਛੋਟਾ ਜਿਹਾ, ਜਦੋਂ ਮੋਟਰ ਲੱਗੀ ਸੀ, ਤੇ ਮੋਢੇ ਤੇ ਚੱਕ ਕੇ ਮੈਨੂੰ ਤਾਇਆ ਲੈ ਕੇ ਆਇਆ ਸੀ ਆਹ ਖੇਤ ਦੇ ਵਿੱਚ। ਹੈਂ, ਜਿੱਥੇ ਵੇਲਾ ਕੁੱਲਾ ਦੁੱਲਾ ਸਾਡਾ ਭਾਨ ਮੇਰਾ ਬਾਬਾ, ਤਿੰਨ ਭਰਾ ਉਹ ਸੀਗਾ। ਫਿਰ ਸਾਡੇ ਬਾਪੂ ਹੋਣੀ ਚਾਰ ਸੀ। ਫਿਰ ਉਦੋਂ ਗਾਂਹ ਅਸੀਂ ਹੋ ਗਏ ਦੋ, ਅਸੀਂ ਹੋ ਗਏ ਦੋ, ਪੀਤੇ ਹੋਣੀ ਸੀ ਤੇ ਦੋ ਹੀ ਸਾਡੇ ਚਰਨ ਹੋਣੀ ਸੀ। ਤੇ ਬਿਸ਼ਨ ਤਾਂ ਸਾਡਾ ਨਹੀਂ ਸੀ ਵਿਆਹਿਆ ਵਾ। ਤਿੰਨਾਂ ਦੇ ਅਸੀਂ ਦੋ ਦੋ ਸੀ, ਜਿਹੜੇ ਕਿ ਚਰਨ ਹੋਣੀ ਵਿਚਾਰੇ ਦੋਨੇ ਭਰਾ ਹੀ ਸੁਰਗਵਾਸ ਹੋ ਗਏ, ਉਹ ਤਾਂ ਘਰ ਹੀ ਵਿਚਾਰਾ ਡੈੱਡ ਹੋ ਗਿਆ ਸੀ। ਤੇ ਭੈਣਾਂ ਸਾਡੀਆਂ ਹੈਗੀਆਂ ਤਿੰਨ, ਇੱਕ ਫੰਮੀ ਆ, ਪਾਲੋ ਆ ਤੇ ਮਿੰਦੋ ਚੋਲਡੀ ਵਿਆਹੀ ਆ, ਇੱਕ ਰਤੋਵਾਲ ਵਿਆਹੀ ਆ। ਇੱਧਰ ਪੀਤੇ ਕੇ ਇੱਕ ਚੂੜ ਚੱਕ ਵਿਆਹੀ ਆ ਕੁੜੀ, ਇੱਕ ਲੋਪੋ ਵਿਆਹੀ ਆ ਤੇ ਇੱਕ ਬੁੱਟਰ ਵਿਆਹੀ ਆ। ਸਾਡੀ ਗੁੱਡੀ ਹੋਣੀ ਇੱਕ ਕੁੱਕੂ ਸੀਲੋ ਵਾਲਿਆਂ ਕੁੜੀ ਸਾਡੀ ਛੋਟੀ, ਵੱਡੀ ਮੇਰੀ ਭੈਣ ਆ ਜਿਹੜੀ ਉਹ ਹੈਗੀ ਆ ਜੱਸੋਵਾਲ। ਐਂ ਸਾਡੀਆਂ ਰਿਸ਼ਤੇਦਾਰੀਆਂ ਇੱਕ ਦੂਜੇ ਨਾਲ, ਤੇ ਅਸੀਂ ਵੀ ਵਿਆਹੇ ਆ ਗਾਂਹ ਸਾਡੇ ਹੁਣ ਬੱਚੇ ਆ। ਐਂ ਪੀੜ੍ਹੀ ਦਰ ਤੀਜੀ ਚੌਥੀ ਪੀੜ੍ਹੀ ਬਣ ਗਈ। ਹੁਣ ਹਰਮਨ ਨਿੰਦਰ ਹੋਣੀ ਸਾਡੇ ਚੌਥੀ ਪੀੜ੍ਹੀ ਆ, ਪੰਜਵੀਂ ਆਪਣਾ ਗੁਰਨੂਰ ਹੋਣੀ ਆ ਗਏ। ਤੇ ਦੇਖ ਲਓ ਖੇਤ ਉੱਥੇ ਪਿਆ, ਸਭ ਕੁਛ ਉੱਥੇ, ਬੰਦੇ ਚਲੇ ਜਾਂਦੇ ਆ ਪੀੜ੍ਹੀ ਦਰ ਪੀੜ੍ਹੀ। ਤੇ ਕਿਵੇਂ ਉਹ ਗਹਿ ਬਾਬੇ ਹੁਣਾਂ ਵੇਲੇ ਗਹਿਮਾ ਗਹਿਮ ਕਰਦਾ ਹੋਊਗਾ ਖੇਤ ਇੱਥੇ, ਉਦੋਂ ਬਜ਼ੁਰਗ ਆਉਂਦੇ ਹੋਣਗੇ ਉਹੇ ਜਿਹੇ ਆੜੀ ਸਾਥੀ। ਫਿਰ ਸਾਡੇ ਬਿਸ਼ਨ ਤਾਏ ਹੁਣੀ ਦੀ ਬਾਪੂ ਹੁਣਾਂ ਕੋਲੇ ਘੁੱਕੇ ਹੋਣੀ, ਹੋਰ ਬੰਦੇ ਜਿਹੜੇ ਲਿਹਾਜ਼ ਵਾਲੇ ਸੀ, ਜਿਵੇਂ ਆਪਣੇ ਬੁੱਧੂ ਹੋਣੀ ਹੋ ਗਏ, ਇਸ ਤਰ੍ਹਾਂ ਸਾਰੇ ਜਿਹੜੇ ਇਹਨਾਂ ਦੇ ਆੜੀ ਸੀ ਉਹ ਇੱਥੇ ਆਉਂਦੇ ਹੋਣਗੇ। ਹੁਣ ਸਾਡੇ ਆੜੀ ਫਿਰ ਉਦੋਂ ਬਾਅਦ ਆਉਂਦੇ ਰਹੇ ਆ ਇੱਥੇ ਵੇਲਾ ਸਾਰੇ ਆ, ਟਮਿੱਕਰ ਹੋਣੀ, ਬੰਸੀ ਹੋਣੀ, ਜੈਲੇ ਹੋਣੀ, ਸਾਰੇ ਅਸੀਂ ਇਹ ਖੇਤ ਬਹੁਤ ਆਉਂਦੇ ਰਹੇ ਹਾਂ।
ਤੇ ਹੁਣ ਸਾਡੇ ਇੱਥੇ ਹਰਮਨ ਹੋਣੀ ਆ, ਹਰਮਨ ਉਹਨਾਂ ਕੋਲੇ ਬਹੁਤ ਉਹ ਦਿਹਾੜੀ ਆਉਂਦੇ ਆ। ਆਈਂ ਸਾਧ ਸੰਗਤ, ਜ਼ਮੀਨਾਂ ਇੱਥੇ ਹੀ ਪਈਆਂ, ਬੰਦਾ ਬਦਲ ਬਦਲੀ ਜਾਂਦਾ, ਆਪਾਂ ਚਲੇ ਜਾਣਾ, ਰਹਿਣਾ ਇੱਥੇ ਕਿਸੇ ਨੇ ਵੀ ਨਹੀਂ। ਪੀੜ੍ਹੀ ਦਰ ਪੀੜ੍ਹੀ ਚਲੇ, ਚੇਤੇ ਹੀ ਰਹਿ ਜਾਂਦੇ ਆ। ਜਿਵੇਂ ਸਾਡੇ ਨਿੰਦਰ ਹੋਣੀ ਚੇਤੇ ਕਰਦੇ ਵੀ ਬਾਪੂ ਹੋਣੀ ਖੇਤ ਰਹਿੰਦੇ ਹੁੰਦੇ ਸੀ ਤੇ ਗੁਰਦਿਆਲ ਬਾਬਾ ਖੇਤ ਰਹਿੰਦਾ ਹੁੰਦਾ ਸੀ, ਉਵੇਂ ਮੈਂ ਵੀ ਬਹੁਤ ਖੇਤ ਰਿਹਾ ਸਾਧ ਸੰਗਤ। ਮੈਂ ਬਹੁਤ ਆਪ ਸਬਜ਼ੀ ਬੀਜਣੀ। ਆਹ ਮੇਰਾ ਥਾਂ ਇੱਥੇ ਸਬਜ਼ੀ ਵਾਲਾ ਹੁਣ ਵੀ ਆਹ ਤੇ ਮੇਰਾ ਤਿਆਰ ਕਰਿਆ ਪਿਆ, ਇਹਦੇ ਵਿੱਚ ਲਸਣ, ਮੇਥੀ, ਪਾਲਕ ਲਾਵਾਂਗੇ। ਆਹ ਮੇਰਾ ਤਿਆਰ ਕਰਕੇ ਵਾਹ ਕੇ ਰੱਖਿਆ ਪਿਆ, ਆਹ ਤੁਹਾਨੂੰ ਦਿਖਾਉਣਾ ਮੈਂ। ਮੈਂ ਹਲੇ ਵੀ ਸਾਧ ਸੰਗਤ ਜਿੰਨਾ ਕੁ ਮੈਥੋਂ ਹੁੰਦਾ ਮੈਂ ਕਰਦਾ। ਆਹ ਦੇ ਆਹ ਪਿਆ ਦੇ ਥਾਂ, ਆਹ ਦੇ ਵੱਟਾਂ ਪਾਈਆਂ ਪਈਆਂ, ਆਹ ਦੇ ਬਣਾਈਆਂ ਪਈਆਂ, ਉਹ ਪਰੇ ਮਿਰਚਾਂ ਬੀਜੀਆਂ ਹੋਈਆਂ, ਆਹ ਨਾਲ ਇੱਧਰ ਹਲਦੀ ਬੀਜੀ ਵੀ ਹੈ, ਉਹ ਪਰੇ ਅਰਬੀ ਖੜੀ ਆ। ਆਹ ਮੇਰਾ ਕਮਾਦ ਆ, ਕਮਾਦ ਥੋੜ੍ਹਾ ਜਿਹਾ ਪਿਆ ਡਿੱਗ ਐਰਕੀ, ਕਿਉਂ ਭਾਰਾ ਵਾਹਲਾ ਹੋ ਗਿਆ। ਆਲੂਆਂ ਦਾ ਵੱਢ ਸੀਗਾ ਤੇ ਮੀਂਹ ਪੈ ਗਿਆ, ਹਵਾ ਵਗ ਗਈ, ਉਹਦੇ ਨਾਲ ਡਿੱਗ ਪਿਆ ਤੇ ਕਮਾਦ ਭਾਰਾ ਬਹੁਤ ਆ। ਆਹ ਮੇਰਾ ਅੰਬ ਦਾ ਬੂਟਾ ਲੱਗਿਆ ਖੇਤ ਦੇ ਵਿੱਚ, ਨਾਲ ਕੇਲੇ ਲੱਗੇ ਆ। ਐਰਕੀ ਇਹਨੂੰ ਅੰਬ ਲੱਗੇ ਸੀ, ਮੈਨੂੰ ਮਤਲਬ ਸੌ ਡੇਢ ਸੌ ਅੰਬ ਲੱਗਿਆ ਸੀ ਦਾਲੇ ਦਾਲੇ, ਤੇ ਐਰਕੀ ਗਾਂਹ ਨੂੰ ਪੂਰਾ ਭਾਰਾ ਹੋ ਜਾਣਾ ਇਹਨੇ, ਫੁੱਲ ਲੱਗੂਗਾ। ਹਾਂ, ਆਹ ਗੁਰਦਿਆਲ ਚਾ- ਚਾਚੇ ਦੀ ਆਹ ਕੋਠੀ ਆ, ਇੱਥੇ ਰਹਿੰਦਾ ਹੁੰਦਾ ਸੀ ਇਹਦੇ 'ਚ। ਆਹ ਤਖਤ ਆ ਉਹਦੇ। ਆਹ ਸਾਡੀ ਸਾਂਝੀ ਆ ਕੋਠੀ ਮੋਟਰ ਵਾਲੀ, ਦੋਨਾਂ ਘਰਾਂ ਦੀ ਸਾਂਝੀ ਸੀ। ਆਹ ਆਹ ਕੋਠੀ ਆ ਜਿਹੜੀ, ਹਾਂ ਜਿੰਦਾ ਆਹ ਜਿਹੜਾ ਜਿੰਦਾ ਲੱਗਿਆ ਤਖਤਿਆਂ ਨੂੰ, ਇਹ ਸਾਡੀ ਆਪਦੀ ਘਰ ਵਾਲੀ ਮੋਟਰ ਆ, ਸਾਡਾ ਆਪਦੀ ਘਰ ਵਾਲਾ ਸਾਡਾ ਜਿਹੜਾ ਬੈਠਕ ਅਸੀਂ ਪਾ ਲਈ, ਇੱਕ ਚਾਚੇ ਨੇ ਪਾ ਲਈ ਸੀ, ਸਾਂਝੀ ਮੋਟਰ ਸੀ। ਸਾਰੇ ਅਸੀਂ ਅੱਡੋ ਅੱਡ ਆਪਦਾ ਰਹਿੰਦੇ। ਆਹ ਤਾਂ ਹਾਂ ਉੱਤੇ ਛੱਤ ਪਾਈ ਆ, ਬਰਾਂਡੇ 'ਚ ਬਹਿ ਜਾਂਦੇ ਸੀ। ਆਹ ਟਰਾਲੀ ਪਚਾਸੀ ਸੰਨ 'ਚ ਮੇਰਾ, ਪਚਾਸੀ 'ਚ ਮੇਰਾ ਵਿਆਹ ਹੁੰਦਾ, ਉਸੇ ਸੰਨ 'ਚ ਹੀ ਆਹ ਟਰਾਲੀ ਬਣਾਈ ਆ। ਪਚਾਸੀ ਦੀ ਲਾ ਲਓ ਹਿਸਾਬ, ਪੰਦਰਾਂ ਤੇ ਪੱਚੀ, ਚਾਲੀ ਸਾਲ, ਚਾਲੀ ਬਿਆਲੀ ਸਾਲ ਹੋ ਗਿਆ ਟਰਾਲੀ ਬਣੀ ਨੂੰ। ਆਹ ਦੇਖ ਲਓ, ਆਹ ਖੜੀ ਆ। ਤੇ ਕੁਛ ਨਹੀਂ ਕਰਨਾ, ਬੂਟੇ ਲਾਏ ਆ ਸਾਰੇ। ਆ ਦੇਖੋ ਕਿੰਨੀ ਛਾਂ ਇੱਥੇ ਆਹ ਖੇਤ ਦੇ ਵਿੱਚ ਹੈ। ਕਿਸੇ ਦੇ ਖੇਤ ਦੇ ਵਿੱਚ ਇੰਨੀ ਛਾਂ ਹੋਵੇ ਜਿੰਨੀ ਇੱਥੇ ਆ। ਇਹਨੂੰ ਕਹਿੰਦੇ ਆ ਬਲਖ ਬੁਖਾਰਾ। ਹਾਂ, ਬਲਖ ਬੁਖਾਰੇ ਐਸੇ ਜਿਵੇਂ ਕੀ ਕਹਿੰਦੇ ਹੁੰਦੇ ਆ ਬੁੱਧੂ ਦੇ ਐਸ ਚਬਾਰੇ ਆਏ ਜੇ ਕੋਈ ਇੱਕ ਘਾਣਾ ਜਿਹਾ ਪਾਉਂਦੇ ਹੁੰਦੇ ਆ, ਉਹ ਆ ਵੀ ਜਿਹੜੀ ਆ ਛਾਂ ਬੇਹਿਸਾਬੀ ਇੱਥੇ, ਜਿੱਥੇ ਆਰਾਮ ਨਾਲ ਮੰਜਾ ਡਾਹ ਕੇ ਪੈ ਜਾ ਬੇਫਿਕਰ ਹੋ ਕੇ, ਇੱਥੇ ਰੋਟੀ ਪਾਣੀ ਆਵੇ ਯਾਰ, ਇੱਥੇ ਨਜ਼ਾਰੇ ਆ। ਸਿਆਲ 'ਚ ਰਹਿਣਾ ਤਾਂ ਬਾਹਲਾ ਸੌਖਾ, ਚੱਲ ਗਰਮੀ 'ਚ ਤਾਂ ਮੱਛਰ ਮੁੱਛਰ ਆਪਾਂ ਕਹਿ ਦਿੰਦੇ ਆ, ਪਰ ਦਿਨੇ ਤਾਂ ਨਜ਼ਾਰਾ ਨਾ ਇੱਥੇ ਪੂਰਾ। ਹਾਂ, ਇੱਥੇ ਸਾਡੇ ਨਾਲ ਕਰਤਾਰ ਚਾਚੇ ਹੋਣੀ, ਘੱਪੂ ਹੋਣੀ ਜਾਂ ਰਾਜੇ ਹੋਣੀ ਕਿੰਨੇ ਰਹੇ ਆ ਇੱਥੇ। ਪੈਲੀਆਂ ਵਾਹੁਣੀਆਂ, ਇੱਕ ਦੂਜੇ ਨੂੰ ਲੜਕਰੀ ਮਾਰਨੇ, ਆ ਜਾ ਓਏ ਫਲਾਨਿਆ ਚਾਹ ਪੀ ਲਾ, ਆ ਜਾਓ ਫਲਾਨਿਆ, ਆ ਜਾਓ ਫਲਾਨਿਆ। ਚਲੋ ਉਦੋਂ ਦਾਰੂ ਦੂਰੂ ਪਹਿਲੀਆਂ 'ਚ ਪੀਂਦੇ ਹੁੰਦੇ, ਕਹਿਣਾ ਆ ਜਾਓ ਪੈਗ ਲਾਈਏ ਬਹਿ ਕੇ। ਐਂ ਸਾਰੇ ਇੱਥੇ ਬਹਿ ਜਾਂਦੇ ਸੀ ਮੋਟਰਾਂ 'ਤੇ, ਉਹਨਾਂ ਦੀ ਮੋਟਰ 'ਤੇ ਜਾ ਵੜੇ ਤਾਂ ਨਹੀਂ, ਆਪਣੀ 'ਤੇ ਆ ਗਏ ਤਾਂ ਨਹੀਂ। ਆਹ ਪਰੇ ਜਵਾਲੇ ਹੋਣੀ ਰਹਿੰਦੇ ਹੁੰਦੇ ਆ ਇਹ ਮੋਟਰ 'ਤੇ। ਉਹ ਸਾਹਮਣੇ ਜਿਹੜਾ ਖੇਤ ਆ ਹੁਣ ਰਾਹ ਦੇ ਉੱਤੇ ਆ, ਉੱਥੇ ਬਲਜੀਤੇ ਹੋਣੀ ਬਹੁਤ ਆਉਂਦੇ ਸੀ। ਬਲਜੀਤੇ ਹੋਣੀ ਸਾਡੇ ਕੋਲੇ, ਬਲਜੀਤਾ, ਰਣਜੀਤਾ, ਫੱਗਣ। ਹਾਂ, ਸਾਡੀ ਆਪਸ ਵਿੱਚ ਬਹੁਤ ਜ਼ਿਆਦਾ ਲਿਹਾਜ਼ ਸੀ ਬਲਜੀਤੇ ਦੀ ਤੇ ਮੇਰੀ।
ਕਿਉਂਕਿ ਫੱਗਣ ਸਾਤੋਂ ਭੂਰਾ ਛੋਟਾ ਸੀਗਾ ਤੇ ਬਲਜੀਤਾ ਦਾ ਸਾਡੇ ਇੱਥੇ ਖੇਤ ਬਹੁਤ, ਮੈਂ ਵੀ ਜਾ ਵੜਨਾ ਸੀ ਕਈ ਵਾਰ, ਕੰਮ ਵੀ ਇਕੱਠਿਆਂ ਨੇ ਕਰਿਆ। ਮੈਂ ਕਣਕ ਵਢਾਉਣੀ ਇਹਨਾਂ ਨਾਲ ਤੇ ਇਹਨਾਂ ਦਾ ਹੜੰਬਾ ਲੈ ਆਉਣਾ ਕਣਕ ਕੱਢਣ ਵਾਸਤੇ। ਇਸ ਤਰ੍ਹਾਂ ਦੀਆਂ ਵੀ ਸਾਡੀਆਂ ਪੀੜ੍ਹੀਆਂ ਸੀ, ਕਿਉਂਕਿ ਆੜੀ ਸੀ ਆਪਸ ਵਿੱਚ। ਰਾਮ ਸਿੰਘ ਚਾਚਾ ਵੀ ਕਹਿੰਦਾ ਕੋਈ ਗੱਲ ਨਹੀਂ ਜੇ ਯਾਰ, ਜੀਤ ਹੋਣੀ ਕਹਿੰਦੇ ਆਪਣੇ ਗੁਆਂਢੀ ਆ ਯਾਰ, ਨਰਮ ਬੰਦੇ ਆ, ਮੁੱਢ ਕਰੀਮੀ ਰਹੇ ਆ, ਲੜੇ ਨਹੀਂ ਬੋਲੇ ਨਹੀਂ ਕਿਸੇ ਨਾਲ ਅਸੀਂ ਅੱਜ ਤੱਕ ਕਿਸੇ ਨਾਲ ਵੀ। ਸਾਡਾ ਆਂਢ ਗੁਆਂਢ ਦਲੀਪ ਕੇ ਆ, ਕਰ ਕਰਤਾਰੇ ਕੇ ਆ, ਪਰੇ ਇਹ ਆ ਆਪਣੇ ਸੁਖਦੀਪ ਸਰਪੰਚ ਕੇ ਜਾ ਵੜੇ ਤੇ ਇੱਧਰ ਆਹ ਜਵਾਲੇ ਹੋਣੀ ਹੁੰਦੇ ਸੀ, ਕੋਈ ਕਿਸੇ ਨਾਲ ਨਹੀਂ ਲੜਿਆ ਇੱਥੇ ਜਮਾਂ ਹੀ, ਸਾਰੇ ਪਿਆਰ ਨਾਲ ਰਹਿੰਦੇ ਆ, ਹੁਣ ਵੀ ਸਾਰੇ ਪਿਆਰ ਨਾਲ ਹੀ ਰਹਿੰਦੇ ਆ। ਇਸ ਕਰਕੇ ਇਹ ਜਗਾਵਾਂ ਸਾਹ ਸਾਂਤ ਐਂ ਰਹਿ ਜਾਂਦੀਆਂ, ਬੰਦੇ ਹੌਲੀ ਹੌਲੀ ਆ ਆ ਕੇ ਚਲੇ ਜਾਂਦੇ ਆ ਤੇ ਉਹਨਾਂ ਦੀਆਂ ਯਾਦਾਂ ਹੀ ਰਹਿ ਜਾਂਦੀਆਂ ਬੰਦਿਆਂ ਦੀਆਂ। ਹੁਣ ਯਾਦ ਬਹੁਤ ਆਉਂਦੀ ਆ ਬਾਬੇ ਹੁਣਾਂ ਦੀ, ਚਾਚੇ ਤਾਏ ਹੁਣਾਂ ਦੀ ਯਾਰ, ਬਿਸ਼ਨ ਤਾਏ ਹੁਣਾਂ ਦੀ। ਹੁਣ ਕੀ ਕਰਿਆ ਜਾਵੇ, ਥੋੜ੍ਹਾ ਮੁੜ ਕੇ ਥੋੜ੍ਹਾ ਬੰਦਾ ਆਉਂਦਾ, ਕਿੱਥੇ ਚਲਿਆ ਜਾਂਦਾ ਯਾਰ ਇਹ। ਹਾਂ, ਚਲੇ ਅਸੀਂ ਵੀ ਜਾਣਾ, ਰਹਿਣਾ ਅਸੀਂ ਵੀ ਨਹੀਂ ਹੈ। ਹਾਂ, ਜਵਾਕ ਯਾਦ ਕਰਿਆ ਕਰਨਗੇ ਵੀ ਸਾਡੇ ਡੈਡੀ ਹੁਣੀ ਇੱਥੇ ਹੁੰਦੇ ਸੀ, ਕੋਈ ਸਮਾਂ ਇਹੋ ਜਿਹਾ ਆਊਗਾ। ਹਾਂ, ਮਹਾਰਾਜ ਤੰਦਰੁਸਤੀ ਦੇਵੇ ਸਭ ਨੂੰ। ਇਹ ਤਾਂ ਕਹਿੰਦੇ ਕੋਈ ਨਹੀਂ, ਜਾਣਾ ਕੁੱਲ ਨੇ ਆ, ਸੌਖੇ ਹੀ ਜਾਈਏ ਯਾਰ, ਰੱਬ ਦੁੱਖ ਨਾ ਦੇਵੇ, ਔਖੀ ਘੜੀ ਨਾ ਦੇਖਣ ਦੇਵੇ, ਆਪਣਾ ਬਿਰਧ ਸੰਭਾਲੇ। ਚੰਗੇ ਕਾਰਜ ਬੰਦਾ ਕਰਦਾ ਹੋਵੇ ਤੇ ਔਖੀ ਘੜੀ ਵੀ ਰੱਬ ਨਹੀਂ ਦੇਖਣ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।